ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਆ ਵੀਡੀਓ ਬਣਾਉਣ ਦਾ ਜਿਹੜਾ ਮਤਲਬ ਹੈ, ਉਹ ਇਹ ਹੈ ਕਿ ਜਿਹੜਾ 26 ਜਨਵਰੀ ਨੂੰ ਆਪਾਂ ਟਰੈਕਟਰ ਮਾਰਚ ਕਰਨਾ, ਉਹ ਜਿਹੜਾ ਕੇਂਦਰ ਸਰਕਾਰ ਵੱਲੋਂ ਬਿਜਲੀ ਸੋਧ ਬਿੱਲ ਲਾਗੂ ਕੀਤਾ ਜਾ ਰਿਹਾ, ਜਿਹਦੇ ਨਾਲ ਸਮਾਰਟ ਮੀਟਰ ਲਾ ਕੇ ਚਿੱਪ ਪਾਈ ਜੂ ਤੇ ਬਹੁਤ ਵੱਡਾ ਬੋਝ ਪੈਣ ਵਾਲਾ ਆਮ ਪਬਲਿਕ ਦੇ ਉੱਤੇ, ਉਹਨੂੰ ਰੋਕਣ ਵਾਸਤੇ, ਕਰਜ਼ਾ ਮਾਫੀ ਵਾਸਤੇ, ਕਿਸਾਨ ਨੂੰ 60 ਸਾਲ ਦੀ ਉਮਰ ਤੋਂ ਉੱਪਰ 10,000 ਪੈਨਸ਼ਨ ਵਾਸਤੇ ਤੇ ਜਿਹੜੇ ਲੇਬਰ ਚਾਰ ਕੋਡ ਨੇ ਜਿਹੜਾ ਉਹ ਕਾਨੂੰਨ ਬਣਾਇਆ, ਉਹ ਰੱਦ ਕਰਾਉਣ ਵਾਸਤੇ, ਇਸ ਤਰ੍ਹਾਂ ਸਾਰੇ ਕਾਨੂੰਨਾਂ ਦੇ ਖਿਲਾਫ ਆਪਾਂ 26 ਜਨਵਰੀ ਨੂੰ ਵੱਡੇ ਪੱਧਰ ਦੇ ਉੱਤੇ ਆਪੋ ਆਪਣੇ ਤਹਿਸੀਲਾਂ ਦੇ ਏਰੀਏ ਦੇ ਵਿੱਚ ਆਪਾਂ ਟਰੈਕਟਰ ਮਾਰਚ ਜਿਹੜਾ ਉਹ ਕਰਨਾ ਹੈ। ਉਹਦੇ ਵਿੱਚ ਸਾਰੇ ਹੀ ਸਾਥੀਆਂ ਨੂੰ, ਹਰ ਕਿਸਾਨ ਨੂੰ, ਮਜ਼ਦੂਰ ਨੂੰ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਹੀ ਵੱਧ ਚੜ੍ਹ ਕੇ ਆਪਾਂ ਹਿੱਸਾ ਪਾਈਏ। ਇਹ ਜਿਹੜੇ ਮੀਟਰਾਂ ਦੀ ਮਾਰ ਪੈਣ ਵਾਲੀ ਹੈ, ਚਿੱਪ ਵਾਲੇ ਮੀਟਰਾਂ ਦੀ, ਉਹ ਤੋਂ ਆਪਾਂ ਸਾਰਿਆਂ ਨੂੰ ਬਚਾ ਸਕੀਏ ਤੇ ਬਾਕੀ ਮੰਗਾਂ ਜਿਹੜੀਆਂ ਨੇ ਆਪਣੀਆਂ, ਉਹ ਵੀ ਆਪਾਂ ਮਨਾ ਸਕੀਏ। ਇਹਦੇ ਕਰਕੇ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈ, ਹਰ ਕਿਸਾਨ, ਹਰ ਮਜ਼ਦੂਰ, ਹਰ ਨਗਰ ਦੇ ਵਿੱਚੋਂ, ਘਰ ਘਰ ਵਿੱਚੋਂ ਆਵਾਜ਼ ਹੈ ਜਿਹੜੀ ਉਹ ਨਿਕਲੇ ਕਿ ਮੀਟਰ ਚਿੱਪ ਵਾਲੇ ਨਹੀਂ ਲੱਗਣ ਦਿੱਤੇ ਜਾਣਗੇ, ਅਸੀਂ ਕੇਂਦਰ ਸਰਕਾਰ ਦਾ ਵਿਰੋਧ ਕਰਦੇ ਹਾਂ। ਆਓ ਸਾਰੇ ਤਗੜੇ ਹੋ ਕੇ ਆਪੋ ਆਪਣੇ ਏਰੀਏ ਦੇ ਵਿੱਚ ਆਪਾਂ ਵੱਡੇ ਪੱਧਰ ਤੇ, ਤਹਿਸੀਲ ਪੱਧਰ ਤੱਕ ਇਹ ਜਿਹੜਾ ਟਰੈਕਟਰ ਮਾਰਚ ਉਹ ਕਰਨਾ। ਉਸੇ ਤਹਿਤ ਆਪਣਾ ਆਹ ਇਲਾਕਾ ਜਿਹੜਾ, ਇਹ ਸਾਰੇ 10 ਵਜੇ ਪੁੰਨਰਹੇੜੀ ਦਫ਼ਤਰ ਦੇ ਵਿੱਚ ਆਪਾਂ ਪਹੁੰਚਣਾ। ਇੱਥੋਂ ਫਿਰ ਅੱਗੇ ਆਪਾਂ ਚੱਲ ਕੇ ਇਹ ਟਰੈਕਟਰ ਮਾਰਚ ਜਿਹੜਾ ਉਹ ਕਰਾਂਗੇ। ਇਹ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।